ਫਿਲਮਾਂ ਵਾਲੇ ਪਸੰਦ ਨਹੀਂ ਕਰਦੇ, ਲਾਈਕ ਨਹੀਂ ਕਰਦੇ, ਅੰਗਰੇਜ਼ੀ 'ਚ ਕਹਿ ਦਾਂ ਵੀ ਜਿਹੜਾ Kul Sidhu ਘੱਟ ਨਜ਼ਰ ਆਉਂਦੀ ਹੈ।
ਧੌਣ ਦਾ ਕਿੱਲਾ ਮੈਂ ਕਹਿੰਦੀ ਹਾਂ ਬਹੁਤ ਸਟਰੋਂਗ ਆ, ਮੇਰੇ ਤੋਂ ਚਮਚੀ ਨਹੀਂ ਵੱਜਦੀ। ਕੰਮ ਥੋੜੀ ਜੀ ਲੇਲੇ ਪੇਪੇ ਕੰਮ ਮੰਗਦੇ ਨੇ, ਉਹ ਨਹੀਂ ਹੈਗੇ, ਕੋਈ ਨਹੀਂ, ਉਹ ਖੂਨ ਚ ਆ ਮੇਰੇ।
ਹੂੰ। ਜਦੋਂ ਆਪਦੇ ਏਰੀਏ ਤੋਂ ਕੋਈ ਬੰਦਾ ਆਉਂਦਾ ਤਾਂ ਆਪਾਂ ਉਹਦੇ ਲਈ ਵੱਖਰੀ ਕੋਈ ਡਿਸ਼ ਬਣਾਉਣ ਦੀ ਕੋਸ਼ਿਸ਼ ਕਰਦੇ ਹਾਂ।
Thank you so much.
ਕਿਵੇਂ ਲੱਗਦਾ ਹੈ ਹੁਣ ਤੁਸੀਂ ਫਿਲਮਾਂ ਬੈਕ ਟੂ ਬੈਕ ਕਰਦੇ ਹੋ?
ਜੀ।
ਪਹਿਲਾਂ ਕਦੇ-ਕਦੇ ਸਾਡੇ ਬਠਿੰਡੇ ਵਾਲਿਆਂ ਨੂੰ, ਮੁਕਤਸਰ ਵਾਲੇ, ਮਲੋਟ ਵਾਲੇ, ਜਿੰਨੇ ਕੁ ਏਰੀਏ ਦੇ, ਉਹਨਾਂ ਨੂੰ ਕਦੇ-ਕਦੇ ਲਾਂਭਾ ਜਿਹਾ ਰਹਿੰਦਾ ਸੀ ਵੀ Kul Sidhu ਨੂੰ ਫਿਲਮਾਂ ਵਾਲੇ ਪਸੰਦ ਨਹੀਂ ਕਰਦੇ, ਲਾਈਕ ਨਹੀਂ ਕਰਦੇ, ਅੰਗਰੇਜ਼ੀ 'ਚ ਕਹਿ ਦਾਂ ਵੀ ਜਿਹੜਾ Kul Sidhu ਘੱਟ ਨਜ਼ਰ ਆਉਂਦੀ ਹੈ। ਹੁਣ ਉਸ ਚੀਜ਼ ਨੂੰ ਕਿਵੇਂ ਮੰਨਦੇ ਹੋ?
ਆ ਬੈਕ ਟੂ ਬੈਕ ਤਾਂ ਮੈਂ ਨਹੀਂ ਕਹਿ ਸਕਦੀ ਵੀ ਮੈਂ ਕਰ ਰਹੀ ਹਾਂ, ਪਰ ਠੀਕ ਹੈ ਕਰ ਰਹੀ ਹਾਂ।
ਹੂੰ। ਹੂੰ।
ਮਤਲਬ ਇਹ ਹੈ ਕਿ ਮੈਂ ਛੱਡ ਕੇ ਨਹੀਂ ਭੱਜੀ, ਕਰ ਰਹੀ ਹਾਂ ਸਲੋਲੀ ਸਲੋਲੀ ਆਪਦਾ ਕੰਮ ਜਿਵੇਂ ਮੇਰੇ ਕੋਲ ਆਉਂਦਾ।
ਹੂੰ।
ਔਰ ਪਰ ਮੈਨੂੰ ਇਹ ਹੈ ਕਿ ਫਿਰ ਰੈਗੂਲਰ ਕਰਾਂ ਵੀ ਕਿਵੇਂ, ਕੁਛ ਫਿਲਮਾਂ 'ਚ ਕੁਛ ਖਾਸ ਕੁੜੀਆਂ ਦੇ ਕਰਨ ਨੂੰ ਹੁੰਦਾ ਨਹੀਂ, ਹੈ ਨਾ।
ਹੂੰ। ਹੂੰ।
ਮੈਂ ਜਿਹੜੀਆਂ ਵੀ ਫਿਲਮਾਂ ਕੀਤੀਆਂ ਉਹ ਕਰੈਕਟਰਸ ਜੋ ਤੁਸੀਂ ਵੇਖੋਗੇ ਉਹਨਾਂ ਦੀ ਇੰਪੋਰਟੈਂਸ ਤੇ ਉਹ ਸਟਰੋਂਗ ਨੇ ਆਪਦੇ ਆਪ 'ਚ, ਹੈ ਨਾ।
ਹੂੰ। ਹੂੰ।
ਤਾਂ ਮੈਨੂੰ ਲੱਗਦਾ ਕਿ ਉਹੋ ਜਿਹਾ ਕੰਮ ਘੱਟ ਹੈ ਤੇ ਮੈਨੂੰ ਲੱਗਦਾ ਕਿ ਚੰਗਾ ਕਰੋ ਭਾਵੇਂ ਘੱਟ ਕਰੋ।
ਹੂੰ। ਨਹੀਂ, ਇਹਦਾ ਇਹਦਾ ਮਤਲਬ ਤੁਸੀਂ ਬਿਜ਼ਨਸ ਮਾਈਂਡਡ ਨਹੀਂ ਹੈਗੇ?
ਨਹੀਂ ਨਹੀਂ, ਬਿਜ਼ਨਸ ਮਾਈਂਡਡ ਮੈਂ ਨਹੀਂ ਹੈਗੀ।
ਕਿਉਂਕਿ ਜੋ ਅਸੀਂ ਦੇਖਦੇ ਹਾਂ ਇੰਡਸਟਰੀ ਦੇ ਵਿੱਚ ਦੋਸਤੀਆਂ ਵੀ ਹੁੰਦੀਆਂ ਨੇ, ਮਿੱਤਰਤਾ ਵੀ ਹੁੰਦੀ ਆ, ਕਦੇ ਉਹਨੂੰ ਫੋਨ ਲਾ ਲਿਆ, ਕਦੇ ਉਸ ਪਾਰਟੀ 'ਚ Kul Sidhu ਬਹੁਤ ਘੱਟ ਨਜ਼ਰ ਆਉਂਦੀ ਆ।
ਨਹੀਂ ਆਉਂਦਾ ਮੈਨੂੰ ਐਂ ਕਰਨਾ। ਮੇਰਾ ਇਹ ਨਹੀਂ ਹੈਗਾ ਕਿ ਮਤਲਬ ਸਾਂਝ ਨਹੀਂ ਹੈਗੀ ਕਿਸੇ ਨਾਲ, ਪਰ ਜਿਹਦੇ ਨਾਲ ਹੈਗੀ ਆ ਉਹਦੇ ਨਾਲ ਕੰਮ ਲਈ ਸਾਂਝ ਨਹੀਂ ਹੈਗੀ।
ਹੂੰ।
ਵੈਸੇ ਰਿਸ਼ਤਾ, ਪਿਆਰ, ਇੱਜ਼ਤ ਉਹ ਸਭ ਠੀਕ ਹੈ, ਪਰ ਕਿਸੇ ਨੂੰ ਕਦੇ ਕੰਮ ਲਈ ਵਰਤਣ ਲਈ ਮੈਂ ਸਾਂਝ ਪਾਵਾਂ ਕਿਸੇ ਨਾਲ ਕਿ ਤਾਂ ਮੈਂ ਰਿਲੇਸ਼ਨ ਬਿਲਡ ਕਰਾਂ, ਇਹਨਾਂ ਨੇ ਮੈਨੂੰ ਕੰਮ ਦੇਣਾ, ਇਹਨਾਂ ਨਾਲ ਥੋੜ੍ਹੀ ਸੈਟਿੰਗ ਬਣਾ ਕੇ ਰੱਖੋ। ਕੁਛ ਨਹੀਂ ਕੀਤਾ।
ਅੱਛਾ, ਨਜ਼ਰਾਂ ਝੁਕਾ ਕੇ ਜਿਉਣ ਵਾਲੀ ਕੁੜੀ ਫਿਰ ਅਣਖੀ ਜਿਹੇ ਕਿਰਦਾਰ ਕਿਵੇਂ ਕਰਨ ਲੱਗ ਪਈ?
ਜ਼ਰੂਰੀ ਨਹੀਂ ਵੀ ਜਿਹੜਾ ਨਜ਼ਰ ਝੁਕਾ ਕੇ ਰੱਖੇ ਉਹ ਅਣਖੀ ਨਹੀਂ ਹੁੰਦਾ,
ਇਹ ਵੀ ਬਹੁਤ ਸੋਹਣੀ ਗੱਲ ਹੈ।
ਹੈ ਨਾ। ਇਹ ਕੋਈ ਜ਼ਰੂਰੀ, ਮੇਰੇ 'ਚ ਬਹੁਤ ਅਣਖ ਆ, ਮੇਰੀ ਧੌਣ ਦਾ ਕਿੱਲਾ ਮੈਂ ਕਹਿੰਦੀ ਹਾਂ ਬਹੁਤ ਸਟਰੋਂਗ ਆ। ਮੈਂ ਮੇਰੇ ਤੋਂ ਚਮਚੀ ਨਹੀਂ ਵੱਜਦੀ, ਮੇਰੇ ਤੋਂ ਬਿਨਾਂ ਮਤਲਬ ਮੈਂ ਲੋਕਾਂ ਨੂੰ ਵਰਤ ਨਹੀਂ ਸਕਦੀ, ਮੇਰੇ ਤੋਂ ਚਲਾਕੀ ਨਹੀਂ ਹੁੰਦੀ। ਇਹ ਮੇਰੀ, ਇਹਨੂੰ ਅਣਖ ਕਹਿ ਸਕਦੇ ਹਾਂ, ਧੌਣ ਦਾ ਕਿੱਲਾ ਕਹਿ ਸਕਦੇ ਹਾਂ।
ਹੂੰ।
ਤੁਹਾਡੇ 'ਚ ਇੰਨਾ ਕੁ ਹੋਣਾ ਜ਼ਰੂਰੀ ਹੈ, ਹੰਕਾਰ ਨਹੀਂ ਹੋਣਾ ਚਾਹੀਦਾ।
ਹੂੰ।
ਮੇਰੇ 'ਚ ਹੰਕਾਰ ਨਹੀਂ, ਪਰ ਮੈਨੂੰ ਲੱਗਦਾ ਕਿ ਜਿੰਨਾਂ ਗੱਲਾਂ 'ਤੇ ਮੈਂ ਸਹੀ ਹਾਂ ਤੇ ਜੇ ਮੈਂ ਉਹਨਾਂ ਨੂੰ ਪਿੱਛੇ ਛੱਡ ਕੇ ਅੱਗੇ ਵਧਣ ਲਈ ਕੁਛ ਵੀ ਹੱਥਕੰਡੇ ਅਪਣਾਊਂਗੀ ਤਾਂ ਮੈਨੂੰ ਲੱਗਦਾ ਫਿਰ ਮੈਂ ਆਪਣੇ ਆਪ ਨੂੰ ਸ਼ੀਸ਼ੇ 'ਚ ਨਹੀਂ ਦੇਖ ਸਕਦੀ, ਮੈਨੂੰ ਲੱਗੂਗਾ ਤੂੰ ਕੀ ਕਰਿਆ।
ਹੂੰ। ਹੂੰ। ਨਹੀਂ ਕਿ ਕੋਸ਼ਿਸ਼ ਕੋਸ਼ਿਸ਼ ਨਹੀਂ ਕਰਦੇ? ਮਤਲਬ ਜਿਵੇਂ ਹੁਣ ਆਪਾਂ ਗੱਲ ਕਰਦੇ ਹਾਂ, ਹਰ ਬੰਦਾ ਲਰਨਰ ਆ, ਸਿੱਖਦਾ, ਤਾਂ ਤੁਸੀਂ ਤੁਸੀਂ ਇੱਕ ਜਗ੍ਹਾ ਤੇ ਆਪਣੇ ਆਪ ਨੂੰ ਹਰ ਵਾਰੀ ਸਟੇਬਲ ਕਿਉਂ ਮੰਨ ਲੈਂਦੇ ਹੋ? ਮੈਂ ਜਿੰਨੀਆਂ ਤੁਹਾਡੀਆਂ ਇੰਟਰਵਿਊਜ਼ ਵੇਖਦਾ, ਤੁਸੀਂ ਆਪਣੇ ਆਪ ਨੂੰ ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਯਾਰ ਇੰਨਾ ਕੀ ਆ, ਹਰ ਦੁਕਾਨਦਾਰ ਵੀ ਆ ਤਾਂ ਬਿਜ਼ਨਸ ਵਧਾਉਣਾ ਚਾਹੁੰਦਾ, ਕੋਈ ਵੀ ਬੰਦਾ ਵਪਾਰੀ ਆ ਤਾਂ ਆਪਣੇ ਬਿਜ਼ਨਸ ਨੂੰ ਵੱਡਾ ਕਰਨਾ ਚਾਹੁੰਦਾ, ਪਰ
ਮੇਰੀ ਬਿਜ਼ਨਸ ਵੱਡਾ ਵੱਡਾ ਕਰਨ ਲਈ ਮੈਨੂੰ ਹੈ ਕਿ ਮੈਂ ਕੁਆਲਿਟੀ ਦੇ ਸਕਦੀ ਹਾਂ, ਕੰਮ ਲਈ ਇਮਾਨਦਾਰ ਹਾਂ। ਕਿੰਨੀ ਕੁਆਲਿਟੀ ਚਾਹੀਦੀ ਹੈ ਤੁਹਾਨੂੰ, ਉਹ 'ਚ ਮਿਲਾਵਟ ਨਹੀਂ ਕਰੂੰਗੀ ਬਿਜ਼ਨਸ ਵਧਾਉਣ ਲਈ।
ਹੂੰ ਹੂੰ
ਬਿਜ਼ਨਸ ਵਧਾਉਣ ਦਾ ਇਹ ਵੀ ਤਾਂ ਇੱਕ ਤਰੀਕਾ ਹੁੰਦਾ ਨਾ ਕਿ ਤੁਹਾਡਾ ਸਮਾਨ ਸ਼ੁੱਧ ਹੋਵੇ।
ਹੂੰ ਹੂੰ
ਤੇ ਮੈਂ ਆਪਦਾ ਕੰਮ ਬਹੁਤ ਇਮਾਨਦਾਰੀ ਨਾਲ ਕਰਦੀ ਹਾਂ, ਜਿੰਨੀ ਮਿਹਨਤ ਕਰਾਉਣਾ ਚਾਹੋਗੇ ਉਹ ਕਰੂੰਗੀ, ਪਰ ਹੋਰ ਨਹੀਂ ਕੁਛ ਕਰ ਸਕਦੀ, ਚਲਾਕੀ ਨਹੀਂ
ਹੂੰ ਹੂੰ। ਸ਼ੁੱਧਤਾ ਵਾਲਾ ਬੰਦਾ ਕੋਰਾ ਵੀ ਲੱਗਦਾ ਨਾ, ਸ਼ੁੱਧਤਾ ਵਾਲਾ ਬੰਦਾ।
ਲੱਗਦਾ। ਪਰ ਠੀਕ ਹੈ, ਬਾਹਲੇ ਮਿੱਠਿਆਂ ਤੋਂ ਵੀ ਕੀ ਕਰਾਉਣਾ। ਠੀਕ ਹੈ, ਹੁਣ ਜੇ ਜਿਹੀ ਹੈਗੀ ਆ ਮੈਂ ਐਂ ਆ, ਬਦਲਿਆ ਨਹੀਂ ਜਾ ਸਕਦਾ, ਮਤਲਬ ਇਸ ਜਨਮ 'ਚ ਤਾਂ ਨਹੀਂ ਬਦਲ ਸਕਦੀ।
ਹੂੰ ਹੂੰ
ਜੇ ਕੋਈ ਗੱਲ ਇਹ ਹੈ ਕਿ ਮੈਨੂੰ ਕੋਈ ਮੇਰਾ ਕੋਈ ਵੱਡਾ ਸਮਝਾਵੇ ਵੀ ਆਹ ਬਦਲ ਲਾ, ਗੜਬੜ ਆ, ਫਿਰ ਸ਼ਾਇਦ ਮੈਂ ਸੁਣ ਲਾਂ ਕਿ ਠੀਕ ਹੈ, ਪਰ ਮੈਨੂੰ ਕਦੇ ਕਿਸੇ ਨੇ ਕਿਹਾ ਨਹੀਂ, ਕਿਉਂਕਿ ਇਹ ਤੁਹਾਡੇ ਅਸੂਲ ਹੁੰਦੇ ਨੇ, ਪ੍ਰਿੰਸੀਪਲਸ, ਤੁਸੀਂ ਕਿੰਨਾ ਤੇ ਤੁਰਨਾ।
ਹੂੰ
ਜਿਵੇਂ ਮੈਂ ਵੱਡੀ ਹੋਈ, ਬਦਲ ਕਿਵੇਂ ਜਾਵਾਂ, ਜਦੋਂ ਜਦੋਂ ਮੈਂ ਕਹਿ ਰਹੀ ਹਾਂ ਕਿ ਮੈਂ ਕੋਈ ਬਚਪਨ 'ਚ ਵੀ ਕੋਈ ਗਲਤੀ ਨਹੀਂ ਕੀਤੀ, ਕੁਛ ਗਲਤ ਕੀਤਾ ਹੀ ਨਹੀਂ, ਵੀ ਮੈਨੂੰ ਐਂ ਲੱਗਦਾ ਸੀ ਵੀ ਜੋ ਘਰਦਿਆਂ ਨੇ ਕਹਿ ਤਾ ਆਹ ਠੀਕ ਹੈ।
ਹੂੰ ਹੂੰ
ਉਹ ਸਭ ਕੁਝ ਕਰਨ ਦੇ ਬਾਵਜੂਦ ਕੀ ਮੈਂ ਕੁਛ ਬਣ ਨਹੀਂ ਸਕੀ? ਲੋਕ ਕਹਿੰਦੇ ਕਿ ਤੁਹਾਨੂੰ ਬਾਗੀ ਹੋਣਾ ਬੜਾ ਜ਼ਰੂਰੀ ਹੈ, ਘਰਦਿਆਂ ਤੋਂ ਐਂ ਹੋ ਜਾਓ, ਐਂ ਹੋ ਜਾਓ, ਪਰ ਮੈਂ ਸਾਰਾ ਕੁਝ ਹੀ ਕੀਤਾ।
ਹੂੰ
ਮੈਂ ਉਹਨਾਂ ਦੀ ਵੀ ਇੱਜ਼ਤ ਰੱਖੀ, ਉਹਨਾਂ ਤੋਂ ਡਰਦੀ ਵੀ ਰਹੀ, ਕੁਛ ਗਲਤ ਵੀ ਨਹੀਂ ਕੀਤਾ, ਤੇ ਜੋ ਮੈਂ ਕਰਨਾ ਚਾਹੁੰਦੀ ਸੀ ਮੈਂ ਉਹ ਵੀ ਕੀਤਾ।
ਹੂੰ।
ਤਾਂ ਫਿਰ ਠੀਕ ਹੈ, ਹੋਰ ਕੀ ਚਾਹੀਦਾ?